ਥੱਲੇ ਕੈਂਚੀ ਨਿਗਾਹ ਮਾਰਦੇ ਮਾੜੀ ਥੋੜੀ, ਕੈਂਚੀ ਥੱਲੇ ਬਹੁਤ ਸੋਹਣੀ ਲੱਗਦੀ ਹੈ।
ਨਾਲ ਨਾਲ ਜੀ। ਕੈਂਚੀ ਦਿਖਾਓ। ਹਾਂਜੀ, ਕੈਂਚੀ
ਹਾਂਜੀ, ਸਾਡੀਆਂ ਕੈਂਚੀਆਂ ਦੀ ਸਪੈਸ਼ਲ ਹੁੰਦੀ ਹੈ ਤੇ ਲਿਖਿਆ ਹੁੰਦਾ ਫੋਰ ਬਾਈ ਫੋਰ।
ਫੋਰ ਬਾਈ ਫੋਰ ਤੇ ਮਰਸੀਡੀਜ਼ ਦੇ ਲੋਗੋ।
ਹਾਂਜੀ, ਐਨ ਮਸ਼ੀਨ ਦੇ ਕਟਿੰਗ ਹੁੰਦੀ ਪ੍ਰੋਪਰ।
ਹਾਂਜੀ,
ਤੇ ਆ ਦੇਖੋ ਟਰੱਕਾਂ ਵਾਂਗੂ ਐਨ ਸਜਾ ਕੇ ਭੇਜੀ ਦੀ ਆ, ਰਬੜਾ ਰੁਬੜਾ ਲਾ ਕੇ ਆ ਪ੍ਰੋਪਰ।
ਬਿਲਕੁਲ ਜੀ, ਬਿਲਕੁਲ।
ਤੇ ਹਾਂਜੀ ਹਾਂਜੀ ਠੀਕ ਹੈ ਜੀ,
ਇਹ ਟੈਂਕ ਕੁੰਡਾ ਆ ਗਿਆ ਜੀ। ਇਹ ਹੁੱਕ ਪਿੱਛੇ ਪਾਉਣ ਨੂੰ ਤੇ ਆਹ ਨਾਲ
ਠੀਕ ਹੈ ਜੀ। ਕਿਆ ਬਾਤ ਹੈ, ਕਿਆ ਬਾਤ ਹੈ।
ਜਿੱਦਾਂ ਮਰਜੀ ਜੀ ਵਿੱਚ ਚੜ੍ਹ ਕੇ ਦਿਖਾਲੀ ਚੱਲੋ ਇਹਦੇ।
ਲਓ ਜੀ, ਪੌੜੀ ਲਾਤੀ ਆ, ਇਹਨੂੰ ਕਹਿੰਦੇ ਫੋਲਡਿੰਗ ਪੌੜੀ ਹੈ ਨਾ ਜੀ?
ਫੋਲਡਿੰਗ ਪੌੜੀ, ਜਿੱਦਾਂ ਜਹਾਜ਼ ਦੀ ਪੌੜੀ ਬਾਹਰ ਆਉਂਦੀ ਆ।
ਕਰੋ। ਹਾਂ, ਹਾਂਜੀ ਹਾਂਜੀ। ਇਹਨਾਂ ਇਦਾਂ ਹੁੰਦਾ ਥੋੜਾ ਜਿਹਾ ਜੀ। ਠੀਕ ਠਾਕ,
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਬਹੁਤ ਵਧੀਆ, ਕਿਰਪਾ ਕਿਰਪਾ।
ਹੂੰ
ਇਹ ਕੀ ਸਾਈਜ਼ ਦਾ ਬਟਾਲਿਆ ਤਿਆਰ ਕੀਤਾ ਜੀ?
ਇਹ ਟਰਾਲਾ ਹੈਗਾ ਜੀ ਇੱਕੀ ਸਵਾ ਸੱਤ ਦਾ।
ਇੱਕੀ ਸਵਾ ਸੱਤ।
ਹਾਂਜੀ, ਇਹ ਮੱਕੀ ਵਾਸਤੇ ਤਿਆਰ ਹੋਇਆ ਜੀ।
ਠੀਕ ਹੈ, ਠੀਕ ਹੈ ਜੀ। ਮੱਕੀ ਵਾਸਤੇ ਸਪੈਸ਼ਲ ਤਿਆਰ ਹੋਇਆ ਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਕੀ ਕੀ?
ਇਹ ਜਾਲੀ ਵਗੈਰਾ ਲੱਗੀ ਆ। ਮੈਂ ਤਾਂ ਕਣਕ ਝੋਨੇ ਵਾਲੇ ਨੂੰ ਵੀ ਲਾਉਣੇ, ਮੱਕੀ ਤੇ ਜਾਣਾ।
ਠੀਕ ਹੈ ਜੀ। ਹਾਂਜੀ ਹਾਂਜੀ। ਮੈਂ ਕਿਹਾ ਟਰਾਲਾ ਤਾਂ ਉਹੀ ਹੁੰਦਾ, ਚੱਲ ਥੋੜਾ ਜਿਹਾ ਇੱਦਾਂ ਕਈ ਵਾਰ ਕਹਿੰਦੇ ਆ ਆਲੂਆਂ ਵਾਸਤੇ ਆ ਜਾਂ ਦੂਜਾ ਹਨਾ, ਤੇ ਉਹ ਅਸੈਸਰੀ ਥੋੜਾ ਫਰਕ ਪੈ ਜਾਂਦਾ ਹਨਾ, ਟਰਾਲਾ ਤੇ ਇਹ ਹੁੰਦਾ।
ਹਾਂਜੀ ਹਾਂਜੀ ਹਾਂਜੀ। ਅਸੈਸਰੀ ਦਾ ਫਰਕ ਪੈਂਦਾ। ਹੂੰ।
ਤੇ ਕੀ ਕੀ ਫੀਚਰ ਲਾਤੇ ਆਪਾਂ ਇਹ ਵਿੱਚ ਜੀ?
ਇਹਦੇ ਵਿੱਚ ਫੀਚਰ ਤਾਂ ਆਲਮੋਸਟ ਉਹੀ ਹੁੰਦੇ ਤਕਰੀਬਨ।
ਹਾਂਜੀ
ਉੱਦਾਂ ਚਲੋ ਆਪਾਂ ਕੁਆਲਿਟੀ ਚੈੱਕ ਕਰਾ ਦਿੰਦੇ ਹਾਂ ਤੁਹਾਨੂੰ।
ਹਾਂਜੀ ਹਾਂਜੀ।
ਇਹ ਟੈਂਕ ਕੁੰਡਾ ਆ ਗਿਆ ਜੀ।
ਠੀਕ ਹੈ ਜੀ,
ਇਹ ਹੁੱਕ ਪਿੱਛੇ ਪਾਉਣ ਨੂੰ ਤੇ ਅਡਾਲਾ ਰਬੜਾਂ।
ਠੀਕ ਹੈ ਜੀ। ਹਾਂਜੀ,
ਬਾਕੀ ਆ ਜਾਓ ਇੱਧਰ ਸਾਈਡ ਤੇ, ਧੁੱਪ ਬੜੀ ਆ ਅੱਜ।
ਗਰਮੀ ਤਾਂ ਹੈ ਹੀ ਬਹੁਤ ਆ ਜੀ।
ਡਾਲਾ ਲੌਕ ਜੀ,
ਇਹਨੂੰ ਕਹਿੰਦੇ ਆਪਾਂ ਕਲੱਚ ਲੋਕ ਕਹਿੰਦੇ ਹਨਾ ਜੀ?
ਕਲੱਚ ਲੌਕ। ਹਾਂਜੀ, ਤੇ ਬਾਕੀ ਇੱਕ ਹੋਰ ਤੁਹਾਨੂੰ ਸਪੈਸ਼ਲ ਚੀਜ਼ ਦਿਖਾਉਣੇ ਇਹਦੇ ਚ ਅੱਜ।
ਹਾਂਜੀ ਹਾਂਜੀ ਹਾਂਜੀ। ਤੇ ਇੱਧਰ ਵੀ ਲਾਤੀਆਂ ਐਲ ਡੀ ਲਾਈਟਾਂ ਹੈ। ਦਿਖਾ ਲਓ, ਦਿਖਾ ਲਓ ਜੀ।
ਹਾਂ, ਆ ਜਾਓ ਗਾਂਹ ਨੂੰ ਤੁਰੇ ਆਓ ਨਾਲ ਨਾਲ ਜੀ।
ਥੱਲੇ ਕੈਂਚੀ ਨਿਗਾਹ ਮਾਰਦੇ ਮਾੜੀ ਥੋੜੀ, ਕੈਂਚੀ ਥੱਲੇ ਬਹੁਤ ਸੋਹਣੀ ਲੱਗਦੀ ਹੈ।
ਕੈਂਚੀ ਦਿਖਾਓ। ਹਾਂਜੀ, ਕੈਂਚੀ
ਹਾਂਜੀ, ਸਾਡੀਆਂ ਕੈਂਚੀਆਂ ਦੀ ਸਪੈਸ਼ਲ ਹੁੰਦੀ ਹੈ ਤੇ ਲਿਖਿਆ ਹੁੰਦਾ ਫੋਰ ਬਾਈ ਫੋਰ।
ਫੋਰ ਬਾਈ ਫੋਰ ਤੇ ਮਰਸੀਡੀਜ਼ ਦੇ ਲੋਗੋ।
ਹਾਂਜੀ, ਐਨ ਮਸ਼ੀਨ ਦੇ ਕਟਿੰਗ ਹੁੰਦੀ ਪ੍ਰੋਪਰ।
ਹਾਂਜੀ,
ਤੇ ਆ ਦੇਖੋ ਟਰੱਕਾਂ ਵਾਂਗੂ ਐਨ ਸਜਾ ਕੇ ਭੇਜੀ ਦੀ ਆ, ਰਬੜਾ ਰੁਬੜਾ ਲਾ ਕੇ ਆ ਪ੍ਰੋਪਰ।
ਬਿਲਕੁਲ ਜੀ, ਬਿਲਕੁਲ। ਟਾਇਰ ਐਮ ਆਰ ਐਫ ਦੇ ਜੀ।
ਤੇ ਵੀਰ, ਅੱਛਾ ਜੀ, ਐਮ ਆਰ ਐਫ ਟਾਇਰ ਹੋ ਗਿਆ, ਨਾਲ ਵੀਲ ਕੱਪ ਲਾਤੇ ਆ।
ਹਾਂਜੀ, ਵੀਲ ਕਵਰ ਲਾ ਕੇ ਬੇਲਚਾ।
ਹਾਂਜੀ, ਬੇਲਚਾ ਲੱਗ ਗਿਆ। ਹਾਂਜੀ, ਤੇ ਇੱਧਰ ਲਿਖਿਆ ਸੰਘਾ ਨਿਊ ਹਾਲੈਂਡ ਟਰੈਕਟਰ ਆ।
ਹਾਂਜੀ ਜੀ ਬਾਜੀ, ਤੁਸੀਂ ਕੁਆਲਿਟੀ ਚੈੱਕ ਕਰਾਓ ਇੱਕ ਵਾਰੀ ਲਾਗੇ ਕਰਕੇ ਕੈਮਰਾ।
ਕੁਆਲਿਟੀ ਤਾਂ ਅਸੀਂ ਹਰੇਕ ਵੀਡੀਓ ਦੱਸਦੇ ਹੁੰਦੇ ਵਿੱਚ। ਦੇਖੋ ਸ਼ਕਲਾਂ ਦੀਦੀਆਂ ਵਿੱਚ ਦੀ।
ਹਾਂਜੀ,
ਤੇ ਆਹ ਦੇਖੋ ਸਾਡੀਆਂ ਕੁੰਡੀਆਂ ਯਾਰ, ਕੁਆਲਿਟੀ ਦੇਖੋ ਮਾੜੀ ਇੱਧਰ ਨੂੰ ਹੈ ਕਿ ਨਹੀਂ, ਜਿੱਦਾਂ ਰਬੜ ਚੜੀ ਹੁੰਦੀ ਉੱਪਰ।
ਐਨ ਜਿੱਦਾਂ ਕਿ ਬਿਲਕੁਲ ਜੀ, ਬਿਲਕੁਲ। ਹੂੰ ਇਹ ਤਿੰਨ ਫੁੱਟ ਜੀ, ਤਿੰਨ ਫੁੱਟ ਦਾ ਟੂਲ ਆ।
ਤੇ ਟੂਲ ਭਾਜੀ ਕਿੰਨੇ ਫੁੱਟ ਲਾਤਾ ਜੀ ਇਹਨੂੰ? ਤਿੰਨ ਫੁੱਟ ਟੂਲ ਹੋ ਗਿਆ। ਹਾਂਜੀ ਹਾਂਜੀ। ਅੱਜ ਲੱਗ ਗਿਆ ਆਪਣਾ ਪੰਜਾਬ ਦਾ ਨਕਸ਼ਾ ਆ ਗਿਆ, ਪੁਰਾਣਾ ਪੰਜਾਬ ਨਕਸ਼ਾ ਆ ਗਿਆ।
ਇਹ ਪੁਰਾਣਾ ਪੰਜਾਬ।
ਹਾਂਜੀ ਹਾਂਜੀ।
ਆਹ ਦੇਖੋ, ਹੁਣ ਤੁਹਾਨੂੰ ਇੱਕ ਨਵੀਂ ਆਈਟਮ ਦਿਖਾਉਂਦੇ ਜੀ, ਪੌੜੀ।
ਅੱਛਾ, ਪੌੜੀ ਲਾਤੀ ਹੈ ਨਾ।
ਪੌੜੀ ਲਾਤੀ ਜੀ, ਏਅਰ ਇੰਡੀਆ ਜਹਾਜ਼ ਵਾਂਗੂ ਬਾਹਰ ਨਿਕਲਦੀ।
ਠੀਕ ਹੈ ਜੀ। ਇਧਰੋਂ ਲਾਈਟ ਪੈਂਦੀ ਮਾੜੀ ਜਿਹੀ, ਇੱਧਰ ਨੂੰ ਹੋ ਲੈਂਦੇ ਮੈਨੂੰ ਮਾੜਾ ਜਿਹਾ।
ਆਹ ਲਓ, ਆਹ ਲਓ,
ਹਾਂਜੀ, ਚਲੋ ਭਾਜੀ। ਕਿਆ ਬਾਤ ਹੈ, ਕਿਆ ਬਾਤ ਹੈ।
ਜਿੱਦਾਂ ਮਰਜੀ ਜੀ ਵਿੱਚ ਚੜ੍ਹ ਕੇ ਦਿਖਾਲੀ ਚੱਲੋ ਇਹਦੇ।
ਲਓ ਜੀ, ਪੌੜੀ ਲਾਤੀ ਆ, ਇਹਨੂੰ ਕਹਿੰਦੇ ਫੋਲਡਿੰਗ ਪੌੜੀ ਹੈ ਨਾ ਜੀ?
ਫੋਲਡਿੰਗ ਪੌੜੀ, ਜਿੱਦਾਂ ਜਹਾਜ਼ ਦੀ ਪੌੜੀ ਬਾਹਰ ਆਉਂਦੀ ਆ,
ਕਰੋ। ਹਾਂ, ਹਾਂਜੀ ਹਾਂਜੀ। ਇਹਨਾਂ ਇਦਾਂ ਹੁੰਦਾ ਥੋੜਾ ਜਿਹਾ ਬੰਦੇ ਥੋੜੀ ਨੀਵੀਂ ਹੋ ਜਾਂਦੀ ਇਹ, ਥੋੜਾ ਜਿਹਾ ਇਹਨਾਂ ਨੂੰ ਚੜ੍ਹਨ ਨੂੰ ਬੰਦੇ ਨੂੰ ਥੋੜਾ ਸੌਖਾ ਰਹਿੰਦਾ ਆ।
ਨੀਵੀਂ ਹੋ ਜਾਂਦੀ, ਨਾਲੇ ਇਕੱਠੀ ਹੋ ਜਾਂਦੀ ਜੀ ਨਾਲ।
ਕਰੋ ਤਾਂ ਇਕੱਠੀ ਮਾੜੀ ਜਿਹੀ ਹੋਏ ਜੀ।
ਨਾਲ ਹੀ ਫਿਰ ਲੋਕ ਹੋ ਜਾਣਾ ਹਨਾ।
ਆਹ ਲੋਕ ਲਾਤਾ ਇੱਥੇ ਜੀ।
ਲਓ ਜੀ, ਕਰੋ ਚੈੱਕ ਪੌੜੀ, ਕਿਆ ਬਾਤ ਹੈ। ਠੀਕ ਹੈ ਜੀ, ਬਹੁਤ ਸੋਹਣੀ, ਬਹੁਤ ਸੋਹਣੀ।
ਆ ਫਰੰਟ ਲੁੱਕ ਦਿਖਾਓ ਹੁਣ।
ਫਰੰਟ ਦਿਖਾਲਦੇ ਹਾਂ ਜੀ। ਬਹੁਤ ਵਧੀਆ। ਉੱਪਰ ਤੰਬੂ ਵੀ ਲਾਤਾ ਜਾਣ ਨੂੰ ਨਾ, ਮੇਲੇ ਮੁੱਲੇ ਜਾਣ ਨੂੰ।
ਉੱਪਰ ਤਰ ਹਾਂਜੀ ਹਾਂਜੀ, ਤਰਪਾਲ ਪੈਪ ਲਾਇਆ।
ਠੀਕ ਹੈ ਜੀ।
ਹਾਂ, ਬਾਕੀ ਇੱਧਰ ਆ ਦਿਖਾਓ, ਹੁੱਕ ਤੇ ਆਪਣਾ ਬ੍ਰਾਂਡਿੰਗ ਕੀਤੀ ਹੋਈ ਆ Baldev Singh and sons.
Baldev Singh and sons, ਨਾਲ ਲਿਖਿਆ Baldev Singh and sons check stand.
Check stand.
ਉਮਰ ਹੁੱਕ ਲਾਤੀ ਹੈ ਝੋਟੇ ਸਿਰ ਆ ਜਿਹਨੂੰ ਕਹਿੰਦੇ ਹੁੰਦੇ ਆਪਾਂ।
ਹਾਂਜੀ।
ਠੀਕ ਹੈ ਜੀ। ਚਲਿਏ ਪਰਲੇ ਪਾਸੇ ਚਲੀਏ ਹੁਣ ਜੀ। ਇਧਰੋਂ ਪ੍ਰੋਪਰ ਸਹੀ ਬਣਦੀ, ਪ੍ਰੋਪਰ ਲਾਈਟ ਘੱਟ ਪੈਂਦੀ ਇਧਰੋਂ ਹਨਾ।
ਹੂੰ,
ਇੱਧਰ ਚੈੱਕ ਕਰੋ ਜੀ, ਇੱਧਰੋਂ ਮਾੜਾ ਜਿਹਾ ਦੇਖੋ, ਫਰੰਟ ਬੈੱਡ ਚੈੱਕ ਕਰੋ।
ਆ ਜਾਓ। ਆ ਹੈਗੀਆਂ ਜੀ ਆਪਣੀਆਂ ਹੁੱਕਾਂ, ਟੋਇੰਗ ਹੁੱਕ।
ਤੇ ਹਾਂਜੀ ਹਾਂਜੀ, ਉਹ ਦਿਖਾ ਦਿੰਦੇ ਆ। ਜਾਲੀ ਬਹੁਤ ਸੋਹਣੀ ਲੱਗਦੀ ਆ ਲੱਗੀ, ਸ਼ਾਨਦਾਰ।
ਜਾਲੀ ਬਹੁਤ ਪਿਆਰੀ ਲੱਗਦੀ, ਬਹੁਤ ਪਸੰਦ ਕਰਦੇ।
ਹਾਂ, ਜਾਲੀ ਦੇ ਵੱਟ ਕੱਢ ਦਿੰਦੇ ਤੁਸੀਂ ਫਰੰਟ ਬੈੱਡ ਦਾ ਤਾਂ ਕੋਈ ਜਵਾਬ ਹੀ ਹੈ ਨਹੀਂਗਾ। ਹਾਂਜੀ, ਇੱਧਰ ਭਾਈ ਅੱਗੇ ਲਾਤੀਆਂ ਰੀਲਾਂ ਦੋ ਲਾਤੀਆਂ ਫਿਰ।
ਇਹ ਰੀਲਾਂ ਰੱਸੇ ਕੱਸਣ ਨੂੰ ਜੀ ਦੋਨੇ ਪਾਸੇ, ਠੀਕ ਹੈ ਜੀ।
ਠੀਕ ਹੈ ਜੀ, ਦੋਨੇ ਪਾਸੇ ਲਾਤੀ ਆ।
ਇਹ ਹੁੱਕਾਂ ਆ ਗਈਆਂ ਖਿੱਚਣ ਨੂੰ।
ਟੋਜਨ ਹੁੱਕਾਂ ਆ ਗਈਆਂ। ਹਾਂਜੀ, ਇੱਧਰ ਵੀ ਆ ਗਈਆਂ।
ਹਾਂਜੀ, ਐਲ ਈ ਡੀ ਲਾਈਟਸ ਆ।
ਠੀਕ ਹੈ ਜੀ।
ਹਾਂਜੀ, ਇਹ ਸੇਮ ਆ ਜੀ, ਸੇਮ।
ਜੋ ਕੁਛ ਉੱਧਰ ਹੈ ਉਹ ਕੁਛ ਇੱਧਰ ਆ ਬਈ ਥੋੜ੍ਹਾ ਜਿਹਾ।
ਹਾਂਜੀ, ਬਿਲਕੁਲ।
ਹਾਂਜੀ, ਇੱਧਰ ਜਿਹੜਾ ਥੋੜ੍ਹੀ ਵੀਡੀਓ ਵਧੀਆ ਬਣਦੀ ਹੈ, ਧੁੱਪ ਘੱਟ ਪੈਂਦੀ ਆ।
ਹਾਂਜੀ, ਦਿਖਾ ਦਿਓ ਇੱਧਰ ਵੀ, ਘੁਮਾ ਦਿਓ ਕੈਮਰਾ।
ਤੇ ਆਹ ਆਪਣੇ ਹਾਂਜੀ ਬੀ ਐਸ ਐਸ ਦਾ ਲੋਗੋ ਆ ਗਿਆ, ਜੁਝਾਰ ਲਿਖਿਆ ਉੱਤੇ, ਦੇਖੋ ਜੀ ਬਹੁਤ ਸੋਹਣਾ ਲੱਗਦਾ। ਤੇ ਬੈੱਡ ਦੀ ਕੁਆਲਿਟੀ ਦੇਖੋ, ਪੇਂਟਿੰਗ ਪੂੰਟਿੰਗ ਐਨ ਵੱਟ ਕੱਢੇ ਪਏ ਪ੍ਰੋਪਰ। ਫਰੰਟ ਤੋਂ ਤੁਹਾਨੂੰ ਸਾਰੀ ਦਿਖਾ ਦਿੰਦੇ ਆ। ਬਹੁਤ ਸੋਹਣਾ, ਬਹੁਤ ਸੋਹਣਾ। ਕੋਈ ਨਹੀਂ, ਇੱਧਰੋਂ ਥੱਲੇ ਕੈਂਚੀ ਨਿਗਾਹ ਮਾਰੋ ਜਰਾ। ਇੱਧਰੋਂ ਸਾਫ਼ ਦਿਖਦੀ ਆ, ਉਧਰ ਪਾਸੇ ਟੂਲ ਲੱਗਾ ਕਰਕੇ ਬੜਾ ਪਤਾ ਨਹੀਂ ਲੱਗਦਾ ਹਨਾ।
ਹਾਂਜੀ ਹਾਂਜੀ,
ਤੇ
ਉਹੀ ਇੱਧਰ ਵੀਲ ਕਵਰ, ਬੇਲਚੇ, ਗਿਣਤੀ, ਤੇ ਇਹਨਾਂ ਦਾ ਭਾਈ ਸਾਹਿਬ ਦਾ ਸਰਨੇਮ ਆ ਗਿਆ ਸੰਗਾ ਫਾਰਮ ਜੀ।
ਹਾਂਜੀ ਹਾਂਜੀ ਹਾਂਜੀ, ਸੰਗਾ ਫਰ ਸੰਗਾ, ਹਾਂਜੀ ਹਾਂਜੀ।
ਹਾਂ,
ਇੱਧਰ ਵੀ ਗਿਣਤੀ ਲਾਤੀ ਹੈ ਤੇ ਨਾਲ ਪੱਤੀਆਂ ਲਾਤੀਆਂ ਡਾਲੇ ਵਾਸਤੇ ਹਨਾ।
ਡਾਲੇ ਵਾਸਤੇ ਪੱਤੀਆਂ ਨੇ।
ਚਲੋ ਠੀਕ ਹੈ ਭਾਜੀ ਫਿਰ ਜੀ, ਓਕੇ ਜੀ, thank you very much.
ਓਕੇ ਭਾਜੀ, okay, ਸਤਿ ਸ਼੍ਰੀ ਅਕਾਲ ਜੀ। ਸਤਿ
ਉਹ ਬਹੁਤ ਤੁਹਾਡਾ ਦੇਖਣ ਵਾਲਿਆਂ ਦਾ ਬਹੁਤ ਧੰਨਵਾਦ, ਤੇ ਨਾਲ ਕਮੈਂਟ ਕਮੈਂਟ ਕਰਿਆ ਕਰੋ, ਦੱਸਿਆ ਕਰੋ, ਤੇ ਫੋਨ ਨੰਬਰ ਥੱਲੇ ਭਾਜੀ ਦਾ ਪਾ ਦੂੰਗਾ ਇਹਨਾਂ ਦਾ, ਤੇ ਪਲੀਜ਼ ਕਾਲ ਜ਼ਰੂਰ ਕਰਿਆ ਕਰੋ।
ਹਾਂਜੀ।
ਠੀਕ ਹੈ ਜੀ, ਓਕੇ ਬਾਏ।